ਮਤਲਬ ਲੋਕਾਂ ਨੂੰ ਸਮੱਸਿਆਵਾਂ ਬਹੁਤ ਆ ਰਹੀਆਂ ਨੇ, ਖਾਸ ਕਰਕੇ ਯੰਗ ਪੀੜ੍ਹੀ ਨੂੰ ਤੇ ਜਾਂ ਫਿਰ ਜਿਨ੍ਹਾਂ ਦੀ ਉਮਰ ਚਾਲੀ ਪੰਤਾਲੀ ਤੋਂ ਉੱਪਰ ਚੱਲ ਜਾਂਦੀ ਹੈ, ਉਹ ਮਤਲਬ ਕਮਜ਼ੋਰ ਹੋ ਜਾਂਦੇ ਕਾਫੀ। ਗ੍ਰਸਤ ਵੱਲੋਂ ਲਾ ਲਓ ਜਾਂ ਉਹ ਸਾਰੀ ਉਮਰ ਯੂਜ਼ ਕਰਦੇ ਆਪਣੇ ਵੀਰਜ ਦਾ, ਪਰ ਉਹਦੇ ਉਹਨੂੰ ਪੂਰਤੀ ਲਈ ਕੁਛ ਨਹੀਂ ਖਾਂਦੇ ਸਪੈਸ਼ਲੀ। ਦੁੱਧ ਪੀ ਲਿਆ, ਘਿਓ ਖਾ ਲਿਆ, ਦਹੀਂ ਲੈ ਲਈ, ਤੇ ਉਹਨਾਂ ਦੇ ਨਾਲ ਇਹ ਚੀਜ਼ ਇੰਨੀ ਪੂਰੀ ਹੁੰਦੀ ਨਹੀਂ। ਜੋੜਾਂ ਦਾ ਜਿਹੜਾ ਉਹ ਗਰੀਸ ਹੈ ਉਹ ਘਟਣਾ, ਕਿਉਂਕਿ ਸੱਤਵੀਂ ਧਾਤੂ ਇਹ ਅਗਰ ਇਹ ਕਮਜ਼ੋਰ ਹੋਏਗੀ, ਇਹਨੂੰ ਯੂਜ਼ ਜ਼ਿਆਦਾ ਕਰ ਲਓਗੇ ਤਾਂ ਤੁਹਾਡਾ ਉਹ ਉਹ ਕਮਜ਼ੋਰੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਅਸਲ ਕਮਜ਼ੋਰੀ ਇਹ ਦੇਖੋ, ਜਦੋਂ ਇੱਕ ਤੁਸੀਂ ਦਰ- ਬੂਟਾ ਦੇਖਿਆ ਛੋਟਾ ਜਿਹਾ ਹੁੰਦਾ, ਠੀਕ ਹੈ, ਉਹਨੂੰ ਜਿਹੜਾ ਫਲ ਆਉਂਦਾ ਉਹ ਉਸੇ ਵੇਲੇ ਨਹੀਂ ਆਉਂਦਾ, ਦੋ ਚਾਰ ਮਹੀਨੇ ਦੇ ਬੂਟੇ ਨੂੰ ਫਲ ਨਹੀਂ ਆਉਂਦਾ, ਉਹ ਤਿੰਨ ਚਾਰ ਸਾਲ ਦਾ ਹੋਊਗਾ ਤਾਂ ਉਹਨੂੰ ਫਲ ਆਉਣਾ ਸ਼ੁਰੂ ਹੋਊਗਾ। ਕਹਿਣ ਦਾ ਮਤਲਬ ਵੀ ਉਹ ਹੁਣ ਬਿਲਕੁਲ ਯੰਗ ਹੋ ਗਿਆ, ਜਵਾਨ ਹੋ ਗਿਆ, ਹੁਣ ਉਹਦਾ ਜਿਹੜਾ ਸਾਰ ਹੈ ਉਹ ਫਲ ਦੇ ਰੂਪ 'ਚ ਆਉਣਾ ਸਟਾਰਟ ਹੋ ਗਿਆ। ਇਸੇ ਤਰ੍ਹਾਂ ਹੀ ਜਿਹੜੀ ਜਵਾਨ ਪੀੜ੍ਹੀ ਹੈ ਉਹ ਤੇਰਾਂ ਚੌਦਾਂ ਸਾਲ ਜਦੋਂ ਕ੍ਰੋਸ ਕਰਦੀ ਹੈ, ਉਹ ਵੀ ਇੱਕ ਸੰਪੂਰਨ ਇੱਕ ਔਲਾਦ ਪੈਦਾ ਕਰਨ ਦੀ ਜਿਹੜੀ ਸ਼ਕਤੀ ਹੈ, ਤਾਕਤ ਹੈ, ਉਹ ਕੁਦਰਤ ਉਹਨੂੰ ਦੇ ਦਿੰਦੀ ਹੈ, ਯਾਨੀ ਉਹਦਾ ਫਲ ਆ ਗਿਆ। ਜਿਵੇਂ ਪਹਿਲੇ ਪੁਰਾਣੇ ਟਾਈਮ 'ਤੇ ਸਾਨੂੰ ਕੁਛ ਪਤਾ ਹੀ ਨਹੀਂ ਸੀ ਹੁੰਦਾ, ਵੀਹ ਵੀਹ ਸਾਲ ਦੇ ਹੋ ਜਾਂਦੇ ਸੀ, ਉਹਨਾਂ ਨੂੰ ਕੁਛ ਸਮਝ ਨਹੀਂ ਸੀ ਹੁੰਦੀ, ਇਕੱਠੇ ਮੁੰਡੇ ਕੁੜੀਆਂ ਬਹੁਤ ਖੇਡਦੇ ਸੀ। ਅੱਜ ਕੱਲ੍ਹ ਤਾਂ ਬਾਰਾਂ ਦਸ ਸਾਲ ਤੋਂ ਬਾਅਦ ਮਤਲਬ ਹੀ ਨਹੀਂ ਰਹਿ ਗਿਆ, ਕਿਉਂਕਿ ਜਿਹੜੀ ਚੀਜ਼ ਦੀ ਸਾਨੂੰ ਸਮਝ ਸਾਡੇ ਮਾਂ ਪਿਓ ਨੇ ਦੇਣੀ ਸੀ ਉਹ ਅੱਜ ਇੰਟਰਨੈਟ ਨੇ ਸਾਨੂੰ ਸਾਰੀ ਦੇ ਦਿੱਤੀ ਹੈ। ਤੇ ਉਹ ਉਸੇ ਉਮਰ ਦੇ ਵਿੱਚ ਹੀ ਕੀ ਹੁੰਦਾ ਕਿ ਉਹ ਇਸ ਚੀਜ਼ ਨੂੰ ਵੇਖ ਕੇ ਉਹਦੇ ਨਾਲ ਪ੍ਰਭਾਵਿਤ ਹੋ ਕੇ ਤੇ ਉਹ ਜਿਹੜਾ ਨਾ ਵਹਿਬਤਾਂ ਕਰਨੀਆਂ ਸਟਾਰਟ ਕਰ ਦਿੰਦੇ। ਕਹਿਣ ਦਾ ਮਤਲਬ ਜਿਵੇਂ ਉਹ ਲੈਂਗੁਏਜ ਬੋਲਦੇ, ਸੈਲਫ ਮਾਰਨੀ ਸਟਾਰਟ ਕਰ ਦਿੰਦੇ ਨੇ। ਚੰਗੀ ਔਲਾਦ ਪੈਦਾ ਹੋਣੀ ਸੀ ਜਿਹੜੀ ਉਸ ਵਧੀਆ ਸੀਮਨ ਦੇ ਨਾਲ, ਉਹ ਜਿਹੜਾ ਪੰਦਰਾਂ ਚੌਦਾਂ ਸੋਲਾਂ ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ ਆ ਕੇ ਉਹਨੂੰ ਬਰਬਾਦ ਕਰ ਦਿੱਤਾ ਗਿਆ। ਜੇ ਉਹਦੇ ਨਾਲ ਬੱਚੇ ਪੈਦਾ ਹੋ ਰਹੇ ਨੇ ਉਹ ਵੀ ਮਾਨਸਿਕ ਤੌਰ 'ਤੇ ਬਿਮਾਰ, ਜਾਂ ਆਪਾਂ ਸਮਾਜ 'ਚ ਦੇਖਦੇ ਹਾਂ ਕਿ ਕਈ ਵਾਰੀ ਕੋਈ ਲੰਗੜਾ ਪੈਦਾ ਹੋ ਰਿਹਾ, ਕੋਈ ਦਿਮਾਗ ਤੋਂ ਅਪੰਗ ਪੈਦਾ ਹੋ ਰਿਹਾ। ਉਹ ਕਿਉਂ ਹੁੰਦਾ ਹੈ ਕਿ ਇੱਕ ਸੀਮਨ ਜਿਹੜਾ ਨਾ ਉਹ ਵਿਕਰਤ ਹੋ ਜਾਂਦਾ, ਵਾਤ ਵੱਧ ਜਾਂਦੀ ਹੈ, ਪਿੱਤ ਵੱਧ ਜਾਂਦੀ ਹੈ ਉਹਦੇ ਅੰਦਰ, ਪਸ ਸੈੱਲ ਬਹੁਤ ਜ਼ਿਆਦਾ ਵੱਧ ਜਾਂਦੇ ਹੈ ਅਤੇ ਉਹ ਵਿਗੜ ਜਾਂਦਾ। ਜਿਹੜੇ ਉਹ ਪਿੰਨ ਹੈਡ ਹੋਣੇ ਚਾਹੀਦੇ ਉਹ ਮੋਟੇ ਹੋ ਜਾਂਦੇ ਆ। ਇਹ ਅਸਲ 'ਚ ਕੀ ਹੈਗਾ ਜੀ, ਅੱਜ ਦੇ ਦੇਖਿਆ ਜਾਏ ਪ੍ਰਵੇਸ਼ ਦੇ ਅੰਦਰ ਮਤਲਬ ਲੋਕਾਂ ਨੂੰ ਸਮੱਸਿਆਵਾਂ ਬਹੁਤ ਆ ਰਹੀਆਂ ਨੇ, ਖਾਸ ਕਰਕੇ ਯੰਗ ਪੀੜ੍ਹੀ ਨੂੰ ਅਤੇ ਜਾਂ ਫਿਰ ਜਿਨ੍ਹਾਂ ਦੀ ਉਮਰ ਚਾਲੀ ਪੰਤਾਲੀ ਤੋਂ ਉੱਪਰ ਚੱਲ ਜਾਂਦੀ ਹੈ, ਉਹ ਮਤਲਬ ਕਮਜ਼ੋਰ ਹੋ ਜਾਂਦੇ ਕਾਫੀ। ਗ੍ਰਸਤ ਵੱਲੋਂ ਲਾ ਲਓ ਜਾਂ ਉਹ ਸਾਰੀ ਉਮਰ ਯੂਜ਼ ਕਰਦੇ ਆਪਣੇ ਵੀਰਜ ਦਾ, ਪਰ ਉਹਦੇ ਉਹਨੂੰ ਪੂਰਤੀ ਲਈ ਕੁਛ ਨਹੀਂ ਖਾਂਦੇ ਸਪੈਸ਼ਲੀ। ਦੁੱਧ ਪੀ ਲਿਆ, ਘਿਓ ਖਾ ਲਿਆ, ਦਹੀਂ ਲੈ ਲਈ, ਅਤੇ ਉਹਨਾਂ ਦੇ ਨਾਲ ਇਹ ਚੀਜ਼ ਇੰਨੀ ਪੂਰੀ ਹੁੰਦੀ ਨਹੀਂ, ਅਤੇ ਫਿਰ ਜਾ ਕੇ ਜਿਹੜਾ ਜੋੜਾਂ ਦਾ ਜਿਹੜਾ ਉਹ ਗਰੀਸ ਹੈ ਉਹ ਘਟਣਾ, ਕਿਉਂਕਿ ਸੱਤਵੀਂ ਧਾਤੂ ਇਹ ਅਗਰ ਇਹ ਕਮਜ਼ੋਰ ਹੋਏਗੀ, ਇਹਨੂੰ ਯੂਜ਼ ਜ਼ਿਆਦਾ ਕਰ ਲਓਗੇ ਤਾਂ ਤੁਹਾਡਾ ਉਹ ਉਹ ਕਮਜ਼ੋਰੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇਹ ਸਾਰਾ ਜਿਹੜਾ ਇੰਨਾ ਸਾਰਾ ਸਮਾਨ ਹੈਗਾ,
ਕਿੰਨੀ ਕੁ ਜੜੀ ਬੂਟੀ ਸਾਡੇ ਕੋਲ ਤਾਂ ਗਿਣਤੀ ਨਹੀਂ ਹੋਈ।
ਇਹ ਲਗਭਗ ਪੰਤਾਲੀ ਤੋਂ ਪਲੱਸ ਇਹ ਆ ਤੇ ਅਠਾਰਾਂ ਦੇ ਕਰੀਬ ਉਹ ਆਪਣੇ ਵਿੱਚ ਪੀਸ ਕੇ ਰੱਖੀਆਂ ਪਈਆਂ। ਇਹ ਸਾਰਾ ਹਾਲੇ ਮੈਂ ਤੋਲ ਕੇ ਤੇ ਉਹਨਾਂ ਦੇ ਵਿੱਚ ਪਾਉਣਾ ਹੀ ਸੀਗਾ ਤੇ ਤੁਸੀਂ ਆਏ ਆ, ਚਲੋ ਤੁਹਾਡਾ ਸਵਾਗਤ ਹੈ।
ਕਮਜ਼ੋਰੀ ਅਸੀਂ ਵੀ ਸਾਨੂੰ ਸਮਝਾਓ ਵੀ ਅਸਲ ਕਮਜ਼ੋਰੀ ਕੀ ਹੁੰਦੀ ਹੈ?
ਅਸਲ ਕਮਜ਼ੋਰੀ ਇਹ ਹੈ, ਦੇਖੋ ਜਦੋਂ ਇੱਕ ਤੁਸੀਂ ਦਰ- ਬੂਟਾ ਦੇਖਿਆ ਛੋਟਾ ਜਿਹਾ ਹੁੰਦਾ, ਠੀਕ ਹੈ, ਉਹਨੂੰ ਜਿਹੜਾ ਫਲ ਆਉਂਦਾ ਉਹ ਉਸੇ ਵੇਲੇ ਨਹੀਂ ਆਉਂਦਾ, ਦੋ ਚਾਰ ਮਹੀਨੇ ਦੇ ਬੂਟੇ ਨੂੰ ਫਲ ਨਹੀਂ ਆਉਂਦਾ, ਉਹ ਤਿੰਨ ਚਾਰ ਸਾਲ ਦਾ ਹੋਊਗਾ ਤਾਂ ਉਹਨੂੰ ਫਲ ਆਉਣਾ ਸ਼ੁਰੂ ਹੋਊਗਾ। ਕਹਿਣ ਦਾ ਮਤਲਬ ਵੀ ਉਹ ਹੁਣ ਬਿਲਕੁਲ ਯੰਗ ਹੋ ਗਿਆ, ਜਵਾਨ ਹੋ ਗਿਆ, ਹੁਣ ਉਹਦਾ ਜਿਹੜਾ ਸਾਰ ਹੈ ਉਹ ਫਲ ਦੇ ਰੂਪ 'ਚ ਆਉਣਾ ਸਟਾਰਟ ਹੋ ਗਿਆ। ਇਸੇ ਤਰ੍ਹਾਂ ਹੀ ਜਿਹੜੀ ਜਵਾਨ ਪੀੜ੍ਹੀ ਹੈ ਉਹ ਤੇਰਾਂ ਚੌਦਾਂ ਸਾਲ ਜਦੋਂ ਕ੍ਰੋਸ ਕਰਦੀ ਹੈ, ਉਹ ਵੀ ਇੱਕ ਸੰਪੂਰਨ ਇੱਕ ਔਲਾਦ ਪੈਦਾ ਕਰਨ ਦੀ ਜਿਹੜੀ ਸ਼ਕਤੀ ਹੈ, ਤਾਕਤ ਹੈ, ਉਹ ਕੁਦਰਤ ਉਹਨੂੰ ਦੇ ਦਿੰਦੀ ਹੈ, ਯਾਨੀ ਉਹਦਾ ਫਲ ਆ ਗਿਆ।
ਤੇਰਾਂ ਚੌਦਾਂ ਸਾਲ 'ਚ?
ਹਾਂ, ਇੱਥੋਂ ਸਟਾਰਟ ਹੋ ਜਾਂਦਾ ਚੌਦਾਂ ਸਾਲ 'ਚ ਸੀਮਨ ਦੀ ਜਿਹੜੀ ਹੈ ਨਾ ਉਹ ਜਨਰੇਸ਼ਨ ਸਟਾਰਟ ਹੋ ਜਾਂਦੀ ਹੈ। ਬੱਚਿਆਂ ਦੀ ਜਿਹੜੀ ਪਿਊਬਰਟੀ ਏਜ ਟੱਪਦੀ ਹੈ ਜਿਵੇਂ ਲਾ ਲਓ, ਉਹਦੇ 'ਚ ਉਹਨਾਂ ਦਾ ਵੀਰਜ ਬਣਨਾ ਸਟਾਰਟ ਹੋਣਾ, ਰੀਪਰੋਡਕਟਰੀ ਸਿਸਟਮ ਜਿਹੜਾ ਅਸੀਂ ਬੋਲਦੇ ਹਾਂ ਉਹ ਸਾਰੇ ਐਕਟਿਵ ਹੁੰਦੇ ਹੈ, ਸੀਮਨ ਜਨਰੇਸ਼ਨ ਹੁੰਦੀ ਹੈ, ਉਹ ਬੱਚਿਆਂ ਨੂੰ ਮੁੱਛਾਂ ਆਉਂਦੀਆਂ, ਵਾਲ ਉਹਨਾਂ ਦੇ ਆਉਂਦੇ ਹੈ, ਜੈਨੇਟਲ ਦੇ ਵਾਲ ਆਉਂਦੇ ਹੈ, ਆਵਾਜ਼ ਪਤਲੇ ਤੋਂ ਭਾਰੀ ਹੋਣੀ ਸਟਾਰਟ ਹੋ ਜਾਂਦੀ ਹੈ, ਠੀਕ ਹੈ। ਲੇ ਅਗਰ ਕੁੜੀਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਮਤਲਬ ਜਿਹੜੀ ਹੈਗੀ ਛਾਤੀਆਂ ਦਾ ਉਭਾਰ ਆਉਣਾ ਸ਼ੁਰੂ ਹੋ ਜਾਂਦਾ ਹੈ, ਉਹਨਾਂ ਦੀ ਆਵਾਜ਼ ਦੇ ਵਿੱਚ ਸੁਰੀਲਾਪਨ ਆਉਣਾ ਸਟਾਰਟ ਹੋ ਜਾਂਦਾ ਹੈ, ਮਹੀਨਾ ਆਉਣਾ ਉਹਨਾਂ ਨੂੰ ਬਾਰਾਂ ਤੇਰਾਂ ਚੌਦਾਂ ਸਾਲ 'ਚ ਜਿਹੜਾ ਸਟਾਰਟ ਹੋ ਜਾਂਦਾ। ਉਹ ਕਹਿਣ ਦਾ ਮਤਲਬ ਫਲ ਦੇਣ ਲਈ ਤਿਆਰ ਨੇ। ਅਤੇ ਉਹ ਉਹ ਜਿਹੜੀ ਕਮਜ਼ੋਰੀ ਕਿਉਂ ਆਉਂਦੀ ਹੈ? ਜਿਵੇਂ ਪਹਿਲੇ ਪੁਰਾਣੇ ਟਾਈਮ 'ਤੇ ਸਾਨੂੰ ਕੁਛ ਪਤਾ ਹੀ ਨਹੀਂ ਸੀ ਹੁੰਦਾ, ਵੀਹ ਵੀਹ ਸਾਲ ਦੇ ਹੋ ਜਾਂਦੇ ਸੀ, ਉਹਨਾਂ ਨੂੰ ਕੁਛ ਸਮਝ ਨਹੀਂ ਸੀ ਹੁੰਦੀ, ਇਕੱਠੇ ਮੁੰਡੇ ਕੁੜੀਆਂ ਬਹੁਤ ਖੇਡਦੇ ਸੀ। ਅੱਜ ਕੱਲ੍ਹ ਤਾਂ ਬਾਰਾਂ ਦਸ ਸਾਲ ਤੋਂ ਬਾਅਦ ਮਤਲਬ ਹੀ ਨਹੀਂ ਰਹਿ ਗਿਆ, ਕਿਉਂਕਿ ਜਿਹੜੀ ਚੀਜ਼ ਦੀ ਸਾਨੂੰ ਸਮਝ ਸਾਡੇ ਮਾਂ ਪਿਓ ਨੇ ਦੇਣੀ ਸੀ ਉਹ ਅੱਜ ਇੰਟਰਨੈਟ ਨੇ ਸਾਨੂੰ ਸਾਰੀ ਦੇ ਦਿੱਤੀ ਹੈ। ਅਤੇ ਉਹ ਉਸੇ ਉਮਰ ਦੇ ਵਿੱਚ ਹੀ ਕੀ ਹੁੰਦਾ ਕਿ ਉਹ ਇਸ ਚੀਜ਼ ਨੂੰ ਵੇਖ ਕੇ ਉਹਦੇ ਨਾਲ ਪ੍ਰਭਾਵਿਤ ਹੋ ਕੇ ਅਤੇ ਉਹ ਜਿਹੜਾ ਨਾ ਵਹਿਬਤਾਂ ਕਰਨੀਆਂ ਸਟਾਰਟ ਕਰ ਦਿੰਦੇ। ਕਹਿਣ ਦਾ ਮਤਲਬ ਜਿਵੇਂ ਉਹ ਲੈਂਗੁਏਜ ਬੋਲਦੇ, ਸੈਲਫ ਮਾਰਨੀ ਸਟਾਰਟ ਕਰ ਦਿੰਦੇ ਨੇ, ਠੀਕ ਹੈ, ਅਤੇ ਆਪਣੇ ਹੱਥਾਂ ਨਾਲ ਹੀ ਆਪਣਾ ਜਿਹੜਾ ਉਹ ਜਿਹੜਾ ਸੀਮਨ ਹੈ ਉਹ ਬਰਬਾਦ ਕਰਨਾ ਸਟਾਰਟ ਕਰ ਦਿੰਦੇ। ਇਹ ਬੇਸ ਉੱਥੋਂ ਹੀ ਬਣ ਜਾਂਦਾ। ਜਿਹੜਾ ਸਾਡੇ ਅੰਦਰ ਜਿਹੜਾ ਇੱਕ ਫਲ ਪਿਆ ਹੋਣਾ ਸੀਗਾ, ਜਿਹੜਾ ਵੀਹ ਬਾਈ ਸਾਲ ਦੀ ਏਜ ਤੋਂ ਬਾਅਦ ਮੈਰਿਜ ਹੋਣ ਤੋਂ ਬਾਅਦ ਚੰਗੀ ਔਲਾਦ ਪੈਦਾ ਹੋਣੀ ਸੀ ਜਿਹੜੀ ਉਸ ਵਧੀਆ ਸੀਮਨ ਦੇ ਨਾਲ, ਉਹ ਜਿਹੜਾ ਪੰਦਰਾਂ ਚੌਦਾਂ ਸੋਲਾਂ ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ ਆ ਕੇ ਉਹਨੂੰ ਬਰਬਾਦ ਕਰ ਦਿੱਤਾ ਗਿਆ। ਕਹਿਣ ਦਾ ਮਤਲਬ ਪਿੱਛੇ ਸਾਡੇ ਕੋਲ ਬਚਿਆ ਕੀ? ਸੀਮਨ ਤਾਂ ਸਾਡਾ ਅਸਲੀ ਸੀਮਨ ਤਾਂ ਨਿਕਲ ਗਿਆ ਜਿਹੜਾ ਇੱਕਦਮ ਫਰੈਸ਼ ਬਣ ਰਿਹਾ ਸੀ। ਅਤੇ ਉਹ ਜੇ ਉਹਦੇ ਨਾਲ ਬੱਚੇ ਪੈਦਾ ਹੋ ਰਹੇ ਨੇ ਉਹ ਵੀ ਮਾਨਸਿਕ ਤੌਰ 'ਤੇ ਬਿਮਾਰ, ਜਾਂ ਆਪਾਂ ਸਮਾਜ 'ਚ ਦੇਖਦੇ ਹਾਂ ਕਿ ਕਈ ਵਾਰੀ ਕੋਈ ਲੰਗੜਾ ਪੈਦਾ ਹੋ ਰਿਹਾ, ਕੋਈ ਦਿਮਾਗ ਤੋਂ ਅਪੰਗ ਪੈਦਾ ਹੋ ਰਿਹਾ। ਉਹ ਕਿਉਂ ਹੁੰਦਾ ਹੈ ਕਿ ਇੱਕ ਸੀਮਨ ਜਿਹੜਾ ਨਾ ਉਹ ਵਿਕਰਤ ਹੋ ਜਾਂਦਾ, ਵਾਤ ਵੱਧ ਜਾਂਦੀ ਹੈ, ਪਿੱਤ ਵੱਧ ਜਾਂਦੀ ਉਹਦੇ ਅੰਦਰ, ਪਸ ਸੈੱਲ ਬਹੁਤ ਜ਼ਿਆਦਾ ਵੱਧ ਜਾਂਦੇ ਹੈ ਅਤੇ ਉਹ ਵਿਗੜ ਜਾਂਦਾ। ਜਿਹੜੇ ਉਹ ਪਿੰਨ ਹੈਡ ਹੋਣੇ ਚਾਹੀਦੇ ਉਹ ਮੋਟੇ ਹੋ ਜਾਂਦੇ ਆ।
ਉਹ ਉਸੇ ਤਰ੍ਹਾਂ ਦਾ ਹੀ ਬੱਚਾ ਪੈਦਾ ਹੁੰਦਾ। ਫਿਰ ਆਪਾਂ ਕਹਿੰਦੇ ਹਾਂ ਇਹ ਤਾਂ ਪਰਮਾਤਮਾ ਨੇ ਸਾਨੂੰ ਕੀ ਦਿੱਤਾ, ਪੱਥਰ ਦਿੱਤਾ, ਹੁਣ ਸਾਰੀ ਜ਼ਿੰਦਗੀ ਬਰਬਾਦ ਹੋ ਜਾਂਦੀ ਉਹ ਬੱਚੇ ਦੀ ਵੀ ਤੇ ਮਾਂ ਉਹ ਚੁੱਕ ਕੇ ਮਾਂ ਪਿਓ ਵੀ ਸਾਰੀ ਉਮਰ ਨੂੰ ਤੁਰੇ ਫਿਰਦੇ। ਇਹ ਜਿਹੜੀ ਕਮਜ਼ੋਰੀ ਤੁਸੀਂ ਲਫ਼ਜ਼ ਯੂਜ਼ ਕੀਤਾ, ਅਸੀਂ ਉਹਨੂੰ ਇਹਦੇ ਤੋਂ ਹੀ ਲੈਂਦੇ ਹਾਂ ਕਿ ਤੁਹਾਡਾ ਅਗਰ ਸੀਮਨ ਕਮਜ਼ੋਰ ਹੈ ਤਾਂ ਤੁਹਾਡੇ ਤਾਂ ਤੁਹਾਡੀਆਂ ਹਰ ਤਰ੍ਹਾਂ ਦੀਆਂ ਕਮਜ਼ੋਰੀਆਂ ਹੋ ਜਾਣੀਆਂ, ਕੀ ਮੈਂਟਲੀ ਤੁਹਾਡਾ ਵਿਕਾਸ ਰੁਕ ਜਾਏਗਾ।
ਇਹਦਾ ਮਤਲਬ ਤਾਂ ਇਹ ਹੋਇਆ, ਤੁਸੀਂ ਹਰ ਇੱਕ ਚੀਜ਼ ਨਾਲ ਜੋੜਦੇ ਹੋ। ਤੁਸੀਂ ਕਹਿ ਰਹੇ ਹੋ ਕਿ ਜਿਹੜਾ ਸਾ- ਸਾਡੇ ਸਪਰਮਸ ਹੈਗੇ ਨੇ, ਸੀਮਨ ਹੈਗਾ, ਸਾਡੀ ਸਾਰੀ ਬੋਡੀ ਨਾਲ ਕਨੈਕਸ਼ਨ ਹੋ ਗਿਆ ਜੀ। ਫਿਰ ਇਹਦਾ ਤਾਂ ਅਗਰ ਸਾਡਾ ਲੀਵਰ ਖਰਾਬ ਹੈ ਤੇ ਲੀਵਰ ਕਰਕੇ ਵੀ ਸੀਮਨ ਕਮਜ਼ੋਰ ਹੋ ਸਕਦਾ।
ਬਿਲਕੁਲ ਜੀ, ਅਗਰ ਲੀਵਰ ਤੁਹਾਡਾ ਕਮਜ਼ੋਰ ਹੈ, ਉਹ ਜਿਹੜਾ ਬਾਈ ਪ੍ਰੋਡਕਟ ਤਿਆਰ ਹੋਣਾ ਹੈ, ਲੀਵਰ ਨੇ ਹੀ ਸਾਡੇ ਸਰੀਰ ਨੂੰ ਜਿਹੜੀ ਹੈ ਉਹ ਹਾਜ਼ਮਾ ਕਰਨ ਦੀ ਪਾਵਰ ਦੇਣੀ ਹੈ। ਉਹ ਤੁਹਾਡੇ ਐਂਜ਼ਾਈਮ ਹੀ ਅਗਰ ਵਧੀਆ ਨਹੀਂ ਨਿਕਲ ਰਹੇ, ਪਹਿਲੀ ਧਾਤੂ ਤੁਹਾਡੀ ਮੰਨ ਲਓ ਰਸ ਬਣੀ ਹੈ, ਉਹਦੇ ਉੱਤੇ ਜਿਹੜੇ ਉਹਨੇ ਐਂਜ਼ਾਈਮ ਪਾਉਣੇ ਆ ਉਹਨੂੰ ਹਜ਼ਮ ਕਰਨ ਵਾਸਤੇ, ਅਗਲੀਆਂ ਧਾਤੂਆਂ ਜਿਹੜੀਆਂ ਰਸ ਤੋਂ ਰਕਤ, ਮਾਸ, ਮੇਦ, ਅਸਥੀ, ਮੱਜਾ, ਲਾਸਟ ਤੇ ਵੀਰਜ ਆਉਣਾ। ਪਹਿਲੀ ਧਾਤੂ ਹੀ ਤੁਹਾਡੀ ਦੇ ਉੱਤੇ ਅਟੈਕ ਹੋ ਗਿਆ, ਉਹ ਤਾਂ ਬਣੀਓ ਹੀ ਨਹੀਂ ਵਧੀਆ, ਅਗਲੀਆਂ ਕਿੱਦਾਂ ਵਧੀਆ ਬਣ ਜਾਣੀਆਂ? ਹੁਣ ਤੁਹਾਡਾ ਦੁੱਧ ਹੀ ਮੰਨ ਲਓ ਅ, ਡੱਬੇ ਵਾਲਾ ਲੈ ਰਹੇ ਹੋ ਤੁਸੀਂ, ਉਹਦੇ ਚੋਂ ਕਿਹੜਾ ਤਾਂ ਤੁਸੀਂ ਮੱਖਣ ਕੱਢ ਲੈਣਾ ਹੈ, ਕਿਹੜਾ ਉਹਦੇ ਚੋਂ ਤੁਸੀਂ ਘਿਓ ਬਣਾ ਲੈਣਾ ਹੈ। ਉਹੀ ਗੱਲ ਇਹ ਹੈ, ਸੀਮਨ ਤੁਹਾਡਾ ਉਹਨਾਂ ਧਾਤੂਆਂ ਦੇ ਵਿੱਚੋਂ ਹੀ ਅੱਗੇ ਜਾਂਦਾ ਜਾਣਾ।
ਜੀ ਜੀ ਜੀ।
ਤੁਹਾਡੀ ਪਹਿਲੀ ਧਾਤੂ ਹੀ ਵਧੀਆ ਨਹੀਂ ਬਣੀ, ਤੁਹਾਡੇ ਸੀਮਨ ਦਾ ਕੀ ਮਤਲਬ ਹੈ ਵਧੀਆ ਬਣ ਜੇ?
ਜੀ ਜੀ ਜੀ। ਅੱਛਾ, ਇੱਕ ਗੱਲ ਹੋਰ ਦੱਸੋ ਵੈਦ ਜੀ, ਅੱਜ ਕੱਲ੍ਹ ਲੀਵਰ ਦੀ ਸਮੱਸਿਆ ਵੀ ਹਰ ਇੱਕ ਨੂੰ ਹੈ। ਇਹ ਜਿਹੜਾ ਤੁਹਾਡਾ ਇਹ ਝਾਟਾ ਹੈਗਾ, ਜਿਹੜਾ ਤੁਸੀਂ ਨਾਮ ਦਿੱਤਾ ਹੈ ਅ, ਬਿਮਾਰੀਆਂ ਦਾ, ਤੁਸੀਂ ਕਹਿ ਰਹੇ ਵੀ, ਮੈਂ ਤੁਹਾਨੂੰ ਪੁੱਛਿਆ, ਤੁਸੀਂ ਹਾਸੇ ਮਜ਼ਾਕ 'ਚ ਹੀ ਕਿਹਾ ਇਹ ਬਿਮਾਰੀਆਂ ਦਾ ਝਾਟਾ ਪੱਟ ਦਿੰਦਾ। ਇਹ ਕਿਵੇਂ ਪੱਟਦਾ ਜੀ ਬਿਮਾਰੀਆਂ ਦਾ ਝਾਟਾ? ਇਹ ਹੈ ਕੀ ਚੀਜ਼ ਜੀ, ਕੀ ਸ਼ੈ ਹੈ?
ਅਸਲ 'ਚ ਇਹਨੂੰ ਮੁਸਤਾ ਕਹਿੰਦੇ ਆ।
ਮੁਸਤਾ?
ਮੁਸਤਾ।
ਅੱਛਾ ਜੀ।
ਤੇ
ਮਤਲਬ ਸਾਡੇ ਵਰਗੇ ਨੂੰ ਸਮਝਾਉਣ ਵਾਸਤੇ ਰੱਖਿਆ ਹੋਇਆ ਤੁਸੀਂ ਨਾਮ?
ਨਹੀਂ, ਇਹ ਓਰੀਜਨਲ ਨਾਮ ਹੀ ਇਹਦਾ।
ਹੂੰ, ਨਹੀਂ, ਜਿਹੜਾ ਝਾਟਾ ਨਾਮ ਹੈ ਉਹ ਤਾਂ ਸਾਡੇ ਵਰਗੇ ਨੂੰ ਸਮਝਾਉਣ ਵਾਸਤੇ ਰੱਖਿਆ।
ਨਹੀਂ। ਨਾਗਰ ਮੋਥਾ ਵੀ ਕਹਿੰਦੇ ਇਹਨੂੰ।
ਅੱਛਾ।
ਇਹ ਖੇਤਾਂ 'ਚ ਡੀਲਾ ਹੁੰਦਾ ਹੈ, ਉਹ ਇਹ ਉਹਦਾ ਕਹਿਣ ਦਾ ਮਤਲਬ ਜੜ ਹੁੰਦੀ ਹੈ।
ਅੱਛਾ।
ਤੇ ਇਹ ਐਕਸਟਰਾ ਜਿਹੜਾ ਸਰੀਰ ਦੇ ਅੰਦਰ ਪਸ ਸੈੱਲ ਵਗੈਰਾ ਘੱਟ ਕਰਨੇ ਆ, ਇਹਦਾ ਬਹੁਤ ਵੱਡਾ ਰੋਲ ਹੈ ਉਹਦੇ 'ਚ।
ਅੱਛਾ।
ਸ਼ੂਗਰ ਨਾਲ ਜਿਹੜੀ ਆਈ ਹੋਈ ਕਮਜ਼ੋਰੀ ਹੈ ਜਾਂ ਸ਼ੂਗਰ ਕਰਕੇ ਸਰੀਰ ਦੇ ਵਿੱਚ ਐਕਸਟਰਾ ਜਿਹੜਾ ਗਿੱਲਾਪਨ ਜਿਹਾ ਮਹਿਸੂਸ ਹੁੰਦਾ ਰਹਿੰਦਾ, ਇਹ ਉਹਨੂੰ ਕਵਰ ਕਰਦਾ ਹੈ।
ਹੂੰ ਹੂੰ। ਅੱਛਾ, ਇਹ ਸਾਡੇ ਖੇਤਾਂ 'ਚ ਆਮ ਮਿਲ ਜਾਂਦਾ ਜੀ?
ਆਮ ਹੈ ਬਹੁਤ, ਐ ਸਾਰੀਆਂ ਜੜੀ ਬੂਟੀਆਂ ਆਮ ਹੀ ਨੇ, ਬਸ ਅਵੇਅਰਨੈਸ ਦੀ ਕਮੀ ਹੈ। ਸਫੇਦ ਮੁਸਲੀ ਦੀ ਵੀ ਬਕਾਇਦਾ ਖੇਤੀ ਹੁੰਦੀ ਹੈ, ਕੇਸਰ ਦੀ ਖੇਤੀ ਵੀ ਹੁਣ ਤਾਂ ਪੰਜਾਬ 'ਚ ਹੋਣ ਲੱਗੀ।
ਹੂੰ
ਆਹ ਅਸੀਂ ਕੇਸਰ ਜਿਸ ਤਰ੍ਹਾਂ ਪਾਉਣੇ ਆ ਦਵਾਈਆਂ, ਇਹ ਹਾਲੇ ਕਸ਼ਮੀਰ ਵਗੈਰਾ ਜਾਂ ਈਰਾਨ ਤੋਂ ਆਉਂਦਾ, ਬਸ ਦੋ ਹੀ ਮਿਲਦੇ ਹੁਣ ਪੰਜਾਬ।
ਹੂੰ। ਪਰ ਤੁਸੀਂ ਤਾਂ ਪਿਛਲੀ ਵਾਰ ਇੱਕ ਕੰਘੀ ਦੀ ਗੱਲ ਕੀਤੀ ਸੀ, ਜਿਹੜਾ ਕੰਘੀ ਤੁਸੀਂ ਕਿਹਾ ਵੀ ਆਪਣੇ ਘਰਾਂ ਦੇ ਪਿੱਛੇ ਲਾ ਲਓ, ਘੋੜੇ ਬਣ ਜਾਓਗੇ, ਕੰਧਾਂ ਟੱਪ ਜਾਓਗੇ, ਤੁਹਾਡਾ ਡਾਇਲੋਗ ਬੜਾ ਮਸ਼ਹੂਰ ਵੀ ਹੋਇਆ ਉਹ। ਤੇ ਉਹ ਕੰਘੀ ਦੇ ਬੀਜ ਕਿਹੜੇ ਹੁੰਦੇ ਨੇ ਜੀ? ਤੁਸੀਂ ਕਹਿ ਰਹੇ ਵੀ ਸਾਡੇ ਕੋਲ ਬੜੀ ਮਿਕਦਾਰ ਦੇ, ਕੰਘੀ ਕਿੱਥੇ ਹੈ ਤੁਹਾਡੇ ਕੋਲ?
ਉਹ ਐਕਚੁਅਲੀ ਵਾਕਈ ਤੁਹਾਡੀ ਗੱਲ ਸਹੀ ਹੈ, ਉਹ ਕਾਲਾਂ ਕਾਫੀ ਆਈਆਂ ਕਿਉਂਕਿ ਇਹ ਪੰਜਾਬ ਦੀ ਲੋਕਲ ਜੜੀ ਬੂਟੀ ਹੈ ਤੇ ਸਾਰੇ ਏਰੀਆ 'ਚ ਹੁੰਦੀ ਪੰਜਾਬ ਦੇ। ਤੁਹਾਨੂੰ ਮੈਂ ਦਿਖਾਉਣਾ ਉਹ ਬੂਟੀ।
ਹੂੰ।
ਵੈਸੇ ਤਾਂ ਆਪਾਂ ਜ਼ੂਮ ਕਰ ਕਰਕੇ ਬਹੁਤ ਵਧੀਆ ਤਰੀਕੇ ਨਾਲ ਦਿਖਾਈ ਸੀਗੀ।
ਹੂੰ।
ਆਹ ਤੁਸੀਂ ਦੇਖ ਸਕਦੇ ਹੋ ਦੁਬਾਰਾ ਤੋਂ।
ਹੂੰ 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 ਅੱਛਾ, ਤੇ ਫਿਰ ਇਹਦੇ ਬੀਜ ਕਿਹੜੇ ਨੇ ਜੀ? ਤੁਸੀਂ ਕਹਿ ਰਹੇ ਹੋ ਸਾਡੇ ਬੀਜ ਸਾਰੇ ਹੀ, ਤੁਸੀਂ ਤਾਂ ਅਹ, ਕਹਿ ਰਹੇ ਵੀ ਦਾਤੀ ਪਾ ਲਏ ਸੀ ਉੱਥੇ।
ਹਾਂ, ਉਹ ਅਸੀਂ ਇਹ ਲਿਆ ਕੇ ਜਿਹੜੇ ਬੀਜ ਕੱਢੇ ਹੈ, ਉਹ ਆ ਪਏ ਹੈ, ਇਹ ਤਾਂ ਇੱਕ ਡੱਬਾ ਪਿਆ।
ਹੂੰ ਹੂੰ
ਇਹੋ ਜਿਹੇ ਮਤਲਬ ਸਾਡੇ ਅਠੱਤੀ ਉਨਤਾਲੀ ਕਿੱਲੋ ਬੀਜ ਜਿਹੜੇ ਨਿਕਲੇ ਸੀਗੇ ਅਤੇ ਕੁਛ ਲੋਕਾਂ ਨੇ ਸਾਡੇ ਤੋਂ ਮੰਗੇ ਵੀ ਨੇ ਅਤੇ ਅਸੀਂ ਕਿਹਾ ਵੀ ਚਲੋ ਦੇ ਦਿੰਦੇ ਹਾਂ, ਹਾਲਾਂਕਿ ਅਸੀਂ ਆਪਦੇ ਲਈ ਫਾਰਮੂਲਾ ਬਣਾਉਣ ਵਾਸਤੇ ਤੋੜ ਕੇ ਲਿਆਉਂਦੇ ਹਾਂ।
ਅੱਛਾ ਜੀ। ਹੂੰ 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 ਜੀ ਜੀ ਇਹ ਉਹੀ ਬੀਜ ਨੇ ਜੀ, ਉਹੀ ਬੀਜ ਨੇ ਇਹ?
ਹਾਂ, ਇਹ ਉਹੀ ਬੀਜ ਨੇ, ਇਹ ਸੁਕਾ ਕੇ ਇਹ ਕੱਢੇ ਨੇ ਅਤੇ ਤਿੰਨ ਚਾਰ।
ਅੱਛਾ, ਕਿਆ ਬਾਤ ਹੈ, ਇਹ ਤਾਂ ਬੜਾ ਟਾਈਮ ਲੱਗ ਗਿਆ ਹੋਣਾ ਜੀ ਇੰਨੇ ਬੀਜ ਕੱਢਣ।
ਹਾਂ, ਟਾਈਮ ਤਾਂ ਖੈਰ ਦੇਖੋ ਲੱਗਦਾ ਹੀ ਹੈ, ਜਿਹੜੀ ਤੁਸੀਂ ਚੀਜ਼ ਕੁਦਰਤ ਦੇ ਕੋਲੋਂ ਫਰੀ ਲੈਣੀ ਹੈ ਉਹਦੇ 'ਤੇ ਮਿਹਨਤ ਹੀ ਹੋਊਗੀ।
ਹੂੰ ਹੂੰ ਹੂੰ
ਉਹ ਮਿਹਨਤ ਨੂੰ ਤੁਸੀਂ ਕਨਵਰਟ ਕਰੋ ਆਪਦੇ, ਲੋਕ ਬਿਜ਼ਨਸ ਕਰਦੇ ਫਿਰ ਇਹਦਾ ਪੈਸਾ ਬਣਾਉਂਦੇ ਆ, ਅਸੀਂ ਆਪਦੇ ਫਾਰਮੂਲੇ 'ਚ ਪਾ ਲਿਆ ਕੇ ਇਹਨਾਂ ਨੂੰ ਪਾਉਂਦੇ ਹਾਂ, ਠੀਕ ਹੈ।
ਹੂੰ ਹੂੰ
ਅਤੇ ਇਹ ਮਤਲਬ ਇੰਨੀ ਵਧੀਆ ਚੀਜ਼ ਹੈਗੀ ਆ, ਪਿਛਲੀ ਆਪਾਂ ਵੀਡੀਓ ਸਾਰੀ ਇਹਦੇ ਬਾਰੇ ਗੱਲ ਕਰ ਚੁੱਕੇ ਹਾਂ, ਸ਼ੂਗਰ ਨਾਲ ਆਈ ਜਿਹੜੀ ਕਮਜ਼ੋਰੀ ਹੈ ਮਰਦਾਨਾ ਉਹ 'ਤੇ।
ਹੂੰ ਹਾਂ, ਇੱਕ ਸਵਾਲ ਬੜਾ ਹੋਰ ਹੈ ਵੀ ਸ਼ੂਗਰ ਦੀ ਗੱਲ ਕਰੀਏ ਆਪਾਂ, ਬਹੁਤ ਸਾਰੀਆਂ ਚੀਜ਼ਾਂ ਨੇ ਜੀ ਵੈਦ ਜੀ, ਜਿਹੜੀਆਂ ਚੀਜ਼ਾਂ ਹੈਗੀਆਂ ਵੀ ਜਦੋਂ ਬੰਦੇ ਨੂੰ ਸ਼ੂਗਰ ਹੋ ਜਾਂਦੀ ਹੈ, ਸ਼ੂਗਰ ਤੋਂ ਬਾਅਦ ਉਹ ਕਹਿੰਦਾ ਯਾਰ ਨਾ ਤਾਂ ਮੇਰੇ ਤੋਂ ਉੱਠਿਆ ਜਾ ਰਿਹਾ, ਨਾ ਮੇਰੇ ਤੋਂ ਬੈਠਿਆ ਜਾ ਰਿਹਾ, ਨਾ ਮੈਂ ਕਿਸੇ ਨਾਲ ਗੱਲ ਕਰਨ ਨੂੰ ਦਿਲ ਕਰਦਾ, ਸਾਰਾ ਦਿਨ ਮਾਹੌਲ ਉਹਦਾ ਚਿੜਚਿੜਾ ਹੋਇਆ ਰਹਿੰਦਾ ਅਤੇ ਅਗਰ ਕੋਈ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ ਅਤੇ ਉਹ ਜਿਹਨੂੰ ਪੰਜਾਬੀ 'ਚ ਕਹਿੰਦੇ ਨੇ ਵੱਡੂ ਖਾਊ ਵੱਡੂ ਖਾਊ ਵਾਂਗੂ ਪੈਂਦਾ।
ਹਾਂਜੀ ਹਾਂਜੀ, ਬਿਲਕੁਲ
ਅਤੇ ਫਿਰ ਇਹ ਜਿਹੜੇ ਤੁਹਾਡੇ ਫਾਰਮੂਲੇ ਨੁਸਖੇ ਹੈਗੇ ਨੇ ਉਹਦੇ ਵਾਸਤੇ ਇਹ ਜਿਹੜਾ ਝਾਟਾ ਹੈ, ਇਹ ਤੁਸੀਂ ਕਹਿੰਦੇ ਬਿਮਾਰੀਆਂ ਪੁੱਟ ਝਾਟਾ, ਇਹ ਕੰਮ ਕਰੂਗਾ?
ਬਿਲਕੁਲ। ਇਹ ਇਹ ਫਾਰਮੂਲਾ ਹੈ ਨਾ ਜਿਹੜਾ, ਇਹ ਬਹੁਤ ਜਗ੍ਹਾ 'ਤੇ ਕੰਮ ਕਰੇਗਾ।
ਹਾਂਜੀ,
ਇਹ ਤਿੰਨ ਮੇਨ ਬੇਸਿਕ ਜਿਹੜੇ ਨੇ ਆਯੁਰਵੇਦ ਦੇ, ਵਾਤ, ਪਿੱਤ, ਕਫ, ਉਹਨਾਂ ਨੂੰ ਧਿਆਨ 'ਚ ਰੱਖ ਕੇ ਇਹਦੇ ਫਾਰਮੂਲੇ ਡਿਵਾਈਡ ਹੋਣਗੇ।
ਓਕੇ।
ਇੰਨਾ ਕੁਛ ਜਿਹੜਾ ਹੈ ਨਾ, ਇਹ ਇੱਕੋ ਫਾਰਮੂਲੇ ਦਾ ਨਹੀਂ ਹੁੰਦਾ, ਇਹ ਦਵਾਈਆਂ ਬਣਾਈਆਂ ਜਾਣਗੀਆਂ, ਕਿਹੜੇ ਬੰਦੇ ਨੂੰ ਕਿੱਦਾਂ ਦੀ ਪ੍ਰੋਬਲਮ ਹੈ।
ਹੂੰ ਹੂੰ ਹੂੰ
ਸ਼ੂਗਰ ਦੀ ਹੈ ਤਾਂ ਉਹਦੇ ਕੁਛ ਜੜੀ ਬੂਟੀਆਂ ਬਾਹਰ ਆ ਜਾਣਗੀਆਂ, ਕੁਛ ਅੰਦਰ ਚਲੀਆਂ ਜਾਣਗੀਆਂ। ਕਿਸੇ ਨੂੰ ਲੀਵਰ ਤੋਂ ਸੰਬੰਧਿਤ ਪ੍ਰੋਬਲਮ ਹੈ ਤਾਂ ਉਹ ਲੀਵਰ ਦੀਆਂ ਜੜੀ ਬੂਟੀਆਂ ਜਿਹੜੀ ਇਹਦੇ ਵਿੱਚ ਰਲ ਜਾਣਗੀਆਂ, ਠੀਕ ਹੈ।
ਠੀਕ ਹੈ।
ਕੁਛ ਲੋਕਾਂ ਨੂੰ ਜਿਹੜੀ ਹੱਥ ਰਸੀ ਕਰਕੇ ਜਿਹੜੀ ਉਹਨਾਂ ਨੇ ਕਮਜ਼ੋਰੀ ਕੀਤੀ ਹੈ, ਉਹਦੇ ਹਿਸਾਬ ਨਾਲ ਇੱਦਾਂ ਦੀਆਂ ਜੜੀ ਬੂਟੀਆਂ ਆ ਜਾਣਗੀਆਂ, ਜਿਵੇਂ ਆਹ ਸਾਲਮ ਪੰਜਾ ਪਿਆ, ਇਹ ਦੇਖੋ
ਪੰਜਾ ਕਿ ਸਾਲਮ ਪੰਜਾ, ਮਤਲਬ ਸਾਬਤ ਪੰਜਾ ਜੀ?
ਸਾਲਮ ਪੰਜਾ, ਇਹ ਈਰਾਨ ਦੀ ਜੜੀ ਬੂਟੀ ਹੈ। ਇਹ ਵੀ ਬਾਜ਼ਾਰ 'ਚ ਜਿਹੜੀ ਲੋਕ ਯੂਜ਼ ਕਰਦੇ ਆ ਉਹ ਐਡਾ ਕੁ ਪੰਜਾ ਹੁੰਦਾ,
ਹੂੰ
ਅਸੀਂ ਸਪੈਸ਼ਲ ਮੰਗਵਾਉਂਦੇ ਹਾਂ ਇਹਨੂੰ।
ਅੱਛਾ
ਬਾਈ ਹਜ਼ਾਰ ਰੁਪਏ ਕਿੱਲੋ ਦੀ ਆਈਟਮ ਹੈ, ਉਹ ਆਮ ਤੌਰ 'ਤੇ ਤੇਰ੍ਹਾਂ ਚੌਦਾਂ ਹਜ਼ਾਰ ਰੁਪਏ ਨੂੰ ਮਿਲ ਜਾਂਦਾ, ਪਰ ਉਹ ਇੰਨਾ ਕਾਮਯਾਬ ਨਹੀਂ ਹੁੰਦਾ ਜਿੰਨਾ ਇਹਨੇ ਕਾਮਯਾਬ ਕਰ ਦੇਣਾ।
ਅੱਛਾ,
ਇਹ ਦੇਖ ਸਕਦੇ ਹੋ ਤੁਸੀਂ ਕਿੱਡਾ ਵੱਡਾ ਵੱਡਾ ਹੈ,
ਜੀ ਜੀ ਜੀ।
ਠੀਕ ਹੈ।
ਹੂੰ ਹੂੰ
ਇਹ ਇਹੋ ਜਿਹੀਆਂ ਜੜੀ ਬੂਟੀਆਂ ਨੇ ਜਿਹੜੀਆਂ ਇਹ ਜਿਹੜੀ
ਪਰ ਤੁਸੀਂ ਪਰ ਪਰ ਤੁਸੀਂ ਤਾਂ ਇਹ ਕਹਿ ਰਹੇ ਸੀ ਕਿ ਆਹ ਜਿਹੜੀ ਬਰਫੀ ਹੈ, ਬਰਫੀ ਵੀ ਤੁਹਾਡੀ ਜ਼ਿੰਦਗੀ ਬਦਲੀ। ਮੈਂ ਤੁਹਾਨੂੰ ਪੁੱਛਿਆ ਕਿ ਇਹ ਚੀਜ਼ ਹੈ, ਤੁਸੀਂ ਕਹਿ ਰਹੇ ਸੁਨਹਿਰੀ ਬਰਫੀ ਹੈ ਜੀ।
ਸਰ
ਇਹ ਸੁਨਹਿਰੀ ਬਰਫੀ ਕੀ ਕਰੋ
ਹਾਂ ਬਿਲਕੁਲ, ਇਹ ਜਿੰਨੀ ਸੁਨਹਿਰੀ ਬਰਫੀ ਹੈ ਇਹ ਉਨਾ ਹੀ ਇਹਦੇ ਸਰੀਰ ਨੂੰ ਸੁਨਹਿਰਾ ਬਣਾਉਂਦੀ ਹੈ।
ਜੀ? ਉਹ ਕੀ ਜੀ ਹੈ, ਕੀ ਚੀਜ਼ ਜੀ?
ਇਹਨੂੰ ਲੋਬਾਨ ਬੋਲਦੇ ਆ, ਲੋਬਾਨ, ਲੋਬਾਨ।
ਲੋਬਾਨ। ਅੱਛਾ,
ਹਾਂਜੀ, ਇਹ ਵੀ ਸ਼ੁੱਧ ਕਰਨਾ ਪੈਂਦਾ, ਫਿਰ ਜਾ ਕੇ ਇਹ ਇੱਦਾਂ ਦਾ ਨਿਕਲਦਾ, ਅਦਰਵਾਈਜ਼ ਇਹ ਮਟਮੈਲਾ ਜਿਹਾ ਹੁੰਦਾ, ਜਿੱਦਾਂ ਸ਼ਿਲਾਜੀਤ ਟਾਈਪ ਦੀ ਚੀਜ਼ ਹੁੰਦੀ ਨਾ, ਉਸੇ ਤਰ੍ਹਾਂ ਹੀ ਇਹਨੂੰ ਸ਼ੁੱਧ ਕਰਕੇ ਬਸ ਇਹਦੇ ਵੀ ਪੀਸ ਕੱਟ ਕੇ ਅਸੀਂ ਰੱਖ ਲੈਂਦੇ ਹਾਂ, ਬਣਾ ਲੈਂਦੇ ਹਾਂ।
ਅੱਛਾ ਜੀ। ਹੂੰ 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 ਹੂੰ
ਅਤੇ ਇਹਦੇ ਬਹੁਤ ਜ਼ਬਰਦਸਤ ਕੰਮ ਨੇ, ਇਹ ਕੋਈ ਸਮੱਸਿਆ ਨਹੀਂ ਛੱਡਦਾ ਜੀ ਇਹਨੂੰ ਅਗਰ ਸ਼ੁੱਧ ਤਰੀਕੇ ਨਾਲ ਵਰਤ ਲਿਆ ਜੇ। ਲੋਬਾਨ ਕੋਡੀਆ, ਇਹਦੇ ਬਹੁਤ ਜ਼ਿਆਦਾ ਇਹਦੇ 'ਤੇ ਕਾਫੀ ਸਾਰੀ ਰਿਸਰਚ ਹੋਈ ਹੈ, ਫੋਰਨ 'ਚ ਵੀ ਰਿਸਰਚ ਹੋਈ ਹੈ, ਕਿਤਾਬਾਂ ਲਿਖੀਆਂ ਗਈਆਂ ਇਹਦੇ ਉੱਤੇ।
ਹੂੰ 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 ਹੂੰ
ਅਤੇ ਇਹ ਸਾਡੀਆਂ ਜੜੀ ਬੂਟੀਆਂ 'ਚ ਆਮ ਹੀ ਹੁੰਦਾ, ਇਹ ਦਵਾਈਆਂ 'ਚ ਸਾਡੇ ਆਮ ਹੀ ਹੁੰਦਾ।
ਜੀ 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 ਜੀ।
ਜਿਹੜੀ ਤੁਸੀਂ ਸ਼ੂਗਰ ਦੀ ਗੱਲ ਕਰੀ, ਠੀਕ ਹੈ, ਹੁਣ ਸ਼ੂਗਰ ਦੇ ਨਾਲ ਆਈ ਹੋਈ ਕਮਜ਼ੋਰੀ ਨੂੰ ਹਟਾਉਣ ਲਈ ਇਹ ਫਾਰਮੂਲੇ ਤੋਂ ਉੱਤੇ ਕੋਈ ਦੁਨੀਆ 'ਤੇ ਚੀਜ਼ ਹੈ ਨਹੀਂ।
ਹਾਂ।
ਹਾਂ, ਵੀਕਨੈਸ ਆ ਜਾਂਦੀ, ਇੱਕ ਤਾਂ ਉਹਨਾਂ ਦੀ ਗ੍ਰਸਤੀ ਖਰਾਬ, ਦੂਜਾ ਚਿੜਚਿੜਾਪਨ, ਤੀਜਾ ਥਕਾਵਟ, ਚੌਥਾ ਉਹਨਾਂ ਦਾ ਜਿਵੇਂ ਬਹਿ ਕੇ ਜੋੜਾਂ ਦੇ ਵਿੱਚ ਜਿਹੜੀ ਆ ਉਹ ਪੂਰੀ ਤਰਾਵਟ ਨਹੀਂ ਰਹਿੰਦੀ, ਠੀਕ ਹੈ, ਕਮਜ਼ੋਰ ਜਿੱਥੇ ਪਏ ਨੇ ਤਾਂ ਢਲੇ ਪਏ ਨੇ, ਬਸ ਉਹ ਉੱਠਣ ਨੂੰ ਕੰਮ ਨੂੰ ਕਰਨ ਨੂੰ ਜੀਅ ਨਹੀਂ ਕਰਦਾ।
ਹੂੰ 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 ਮ- ਮੰਜੇ ਨਾਲ ਲੱਗ ਜਾਂਦਾ ਜੀ ਬੰਦਾ।
ਹਾਂਜੀ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬੰਦੇ ਨੂੰ ਇਹ ਬਿਲਕੁਲ ਉਹ ਪਿਛਲੀ ਵਾਲਾ ਡਾਇਲੋਗ ਆਪਾਂ ਦੁਬਾਰਾ ਬੋਲ ਸਕਦੇ ਹਾਂ, ਘੋੜਾ ਬਣ ਜਾਂਦਾ ਬੰਦਾ, ਪੂਰਾ ਗੱਭਰੂ ਵਰਗੀ ਇੱਕ ਫੀਲਿੰਗ ਆਉਣ ਲੱਗ ਜਾਂਦੀ ਇੱਦਾਂ ਦਾ ਅਗਰ ਫਾਰਮੂਲਾ ਉਹ ਯੂਜ਼ ਕਰ ਲਏ ਤਾਂ।
ਤੇ ਫਿਰ ਇਸ ਚੀਜ਼ ਬਾਬਤ ਤੁਸੀਂ ਦੱਸਿਆ ਸੀ ਕਿ ਜਿਹੜਾ ਬੰਦਾ ਇਹ ਇਹ ਚੀਜ਼ ਖਾਏਗਾ ਜਾਂ ਇਹਦਾ ਇਸਤੇਮਾਲ ਕਰਨਾ ਸਿੱਖ ਜਾਏਗਾ, ਉਹਦੀ ਉਮਰ ਜਿੰਨੀ ਮਰਜ਼ੀ ਹੋਵੇ, ਉਹ ਆਪਣੀ ਉਮਰ ਤੋਂ ਪੱਚੀ ਸਾਲ ਪਿੱਛੇ ਚਲਾ ਜਾਏਗਾ।
ਅਸਲ 'ਚ ਇਹਦੇ 'ਚ ਗੁਣ ਕਿਹੜੇ ਹੈ ਸਰੀਰ ਦੇ ਅੰਦਰੋਂ?
ਇਹ ਹੈ ਕੀ ਚੀਜ਼ ਜੀ?
ਇਹਨੂੰ ਆਪਣੀ ਲੋਕਲ ਲੈਂਗੁਏਜ 'ਚ ਭਖੜਾ ਕਹਿੰਦੇ ਆ, ਗੋਖਰੂ ਛੋਟਾ, ਠੀਕ ਹੈ।
ਅੱਛਾ ਜੀ। ਓਕੇ।
ਇਹ ਦੇਖੋ ਹੁਣ ਤੁਸੀਂ ਕਿੰਨਾ ਫਰੈਸ਼ ਹੈ, ਹਰੇ ਦਾ ਹਰੇ ਵਰਗਾ ਪਿਆ।
ਹੂੰ
ਬਾਜ਼ਾਰ 'ਚ ਜਿਹੜੇ ਮਿਲਣ ਵਾਲੇ ਨੇ ਉਹ ਭਖੜੇ ਕਾਲੇ ਹੋਏ ਹੁੰਦੇ ਆ।
ਹੂੰ ਹੂੰ
ਇਹ ਅਸੀਂ ਕੋਈ ਚੀਜ਼ ਐਸੀ ਨਹੀਂ ਵਰਤਦੇ ਜਿਹੜੀ ਗੁਣਹੀਣ ਹੋ ਗਈ।
ਓਕੇ।
ਛੇ ਮਹੀਨੇ ਤੋਂ ਵੱਧ ਅਸੀਂ ਕੋਈ ਚੀਜ਼ ਰੱਖਦੇ ਨਹੀਂ।
ਓਕੇ।
ਇਹਦੇ ਅੰਦਰ ਗੁਣ ਨੇ ਬਾਥਰੂਮ ਨੂੰ ਖੁੱਲ੍ਹ ਕੇ ਲਿਆਉਣ ਦੇ, ਅਤੇ ਸਰੀਰ ਦੇ ਅੰਦਰ ਜਿਹੜੀਆਂ ਜ਼ਹਿਰਾਂ ਰੁਕੀਆਂ ਨੇ ਉਹ ਜਦੋਂ ਬਾਹਰ ਜਾ ਰਹੇ ਨੇ, ਫਲੱਸ਼ ਆਊਟ ਹੋ ਰਹੀਆਂ ਨੇ, ਤਾਂ ਸਰੀਰ ਦੇ ਅੰਦਰ ਕਮਜ਼ੋਰੀ ਰਹਿਣੀ ਨਹੀਂ ਜੀ।
ਓਕੇ। ਹੂੰ ਜੀ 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 ਜੀ। ਇਹ ਇਹ ਸਾਰੇ ਚੀਜ਼ਾਂ ਯੂਜ਼ ਕਰਦੇ ਹੋ ਤੁਸੀਂ ਫਿਰ?
ਕਿਡਨੀਆਂ। ਹਾਂਜੀ, ਇਹ ਪਿਆ ਫਾਰਮੂਲਾ ਬਸ ਅੱਜ।
ਲੀਵਰ ਵਾਸਤੇ ਕਿਹੜਾ ਫਾਰਮੂਲਾ ਬੈਸਟ ਮੰਨਦੇ ਹੋ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਚੋਂ?
ਸਰ ਲੀਵਰ ਵਾਸਤੇ ਕੁਟਕੀ ਆ ਗਈ, ਚਿਰਾਇਤਾ ਵੀ ਆ ਗਿਆ, ਕਾਲਮੇਘ ਆ ਗਈ, ਇਸ ਤਰ੍ਹਾਂ ਦੀਆਂ ਜੜੀ ਬੂਟੀਆਂ ਬਹੁਤ ਨੇ। ਹੁਣ ਆਪਣੇ ਆਮ ਇੱਕ ਜੜੀ ਬੂਟੀ ਹੁੰਦੀ ਪੁਨਰਨਵਾ ਕਹਿੰਦੇ ਉਹਨੂੰ, ਇੱਟ ਸਿੱਟ ਜਿਹੜੀ ਹੈ ਬਹੁਤ ਜ਼ਬਰਦਸਤ ਹੈ ਜੀ।
ਹੂੰ ਇੱਕ ਸੈਟ ਤੁਸੀਂ। ਅੱਛਾ।
ਹਾਂ, ਉਹ ਅਗਰ ਤੁਸੀਂ ਯੂਜ਼ ਕਰਦੇ ਹੋ, ਮੰਨ ਲਓ ਉਹਦਾ ਥੋੜ੍ਹਾ ਜਿਹਾ ਇੰਨੀ ਕੁ ਟਾਹਣੀ ਤੋੜ ਕੇ,
ਸਾਨੂੰ ਭਖੜੇ ਬਾਬਤ ਦੱਸੋਗੇ ਜੀ, ਇਹ ਮਜ਼ਾ- ਮਤਲਬ ਭਖੜਾ ਕਿਸ ਤਰ੍ਹਾਂ ਦਾ ਹੁੰਦਾ, ਕਿਵੇਂ ਹੁੰਦਾ, ਕਿੱਥੇ ਮਿਲਦਾ ਹੈ, ਤੇ ਆਹ ਜਿਹੜੀ ਅ, ਅ, ਬਿਮਾਰੀਆਂ ਦਾ ਝਾਟਾ ਪੁੱਟ ਬੂਟੀ?
ਇਹ ਸਾਰੀਆਂ ਨੋਰਮਲ ਆਪਣੇ ਖੇਤਾਂ 'ਚੋਂ ਮਿਲਦੀਆਂ ਨੇ।
ਨਾਰਮਲ ਖੇਤਾਂ 'ਚ ਮਿਲਦੇ ਨੇ।
ਬਿਲਕੁਲ ਬਿਲਕੁਲ। ਆਹ ਭਖੜੇ ਦੀ ਕੋਈ ਕਈ ਥਾਂ 'ਤੇ ਘੱਟ ਹੁੰਦਾ ਆ, ਪਰ ਆਹ ਇਹ ਆਮ ਤੌਰ 'ਤੇ ਝੋਨੇ ਦੇ ਵੇਲੇ ਜਿਹੜਾ ਨਾ ਇਹ ਹੋਇਆ ਹੁੰਦਾ ਡੀਲਾ, ਖਾਲੀ ਜਿੱਥੇ ਜਗ੍ਹਾ ਹੁੰਦੀ ਹੈ, ਪਾਣੀ ਜ਼ਿਆਦਾ ਭਰਿਆ ਰਹਿੰਦਾ ਉੱਥੇ ਇਹ ਬਹੁਤ ਹੁੰਦਾ ਆ।
ਹੂੰ ਹੂੰ ਓਕੇ।
ਇਹ ਸਾਰੀਆਂ ਜੜੀ ਬੂਟੀਆਂ ਕੁਦਰਤੀ ਤੌਰ 'ਤੇ ਫਰੀ ਮਿਲਦੀਆਂ ਅਤੇ ਅਸੀਂ ਕਾਫੀ ਇਕੱਠੀਆਂ ਕਰਦੇ ਹਾਂ ਅਤੇ ਇਹਨਾਂ ਤੋਂ ਆਹ ਯੋਗ ਬਣਾਏ ਜਾਂਦੇ।
ਅੱਛਾ।
ਹੁਣ ਉਹ ਤੁਹਾਡੇ ਸਾਹਮਣੇ ਪਈ ਆ ਫਲੀ ਕਿੱਕਰ ਦੀ, ਦੇਖੋ ਲੈ ਆ ਰਹੀ।
ਜੀ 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 ਜੀ। ਅੱਛਾ, ਠੀਕ ਹੈ।
ਹੂੰ ਇਹ ਕੀ ਹੈ, ਫਰੀ ਦੀ ਨਹੀਂ ਹੈਗੀ, ਆਮ ਹੀ ਸੜਕਾਂ 'ਤੇ ਹੁੰਦਾ ਹੈ।
ਅੱਛਾ, ਬੱਕਰੇ ਦੀ ਫੇਵਰੇਟ ਫੇਵਰੇਟ ਖੁਰਾਕ ਹੈ ਜੀ।
ਬਿਲਕੁਲ, ਬੱਕਰੇ ਦੇ ਕਿੰਨੀ ਜ਼ਿਆਦਾ ਤਾਕਤ ਹੈ ਉਹਦੇ 'ਚ, ਉਹ ਵੀ ਇਹ ਖਾਂਦਾ, ਠੀਕ ਹੈ।
ਹੂੰ ਹੂੰ
ਇਹਦੇ ਵਿੱਚ ਇੰਨੀ ਜ਼ਿਆਦਾ ਵੀਰਜ ਨੂੰ ਗਾੜਾ ਕਰਨ ਦੇ ਇੰਨੇ ਜ਼ਬਰਦਸਤ ਗੁਣ ਨੇ, ਜਿਵੇਂ ਕੰਘੀ ਬੂਟੀ ਦੱਸੀ ਸੀ, ਨਾਲ ਇਹ ਮਿਲਾ ਲਓ, ਠੀਕ ਹੈ।
ਅੱਛਾ। ਹੂੰ ਹੂੰ
ਮਤਲਬ ਫਾਰਮੂਲੇ ਇੰਨੇ ਆ, ਦਵਾਈਆਂ ਇੰਨੀਆਂ ਨੇ ਕਿ ਤੁਸੀਂ ਗਿਣਦੇ ਗਿਣਦੇ ਗੁਣ ਉਹਨਾਂ ਦੇ ਥੱਕ ਜਾਓਗੇ।
ਅੱਛਾ, ਇੱਕ ਗੱਲ ਹੋਰ ਦੱਸੋ ਵੈਦ ਜੀ, ਤੁਹਾਡੇ ਕੋਲ ਇਹ ਨਾ ਕੁਦਰਤੀ ਜੜੀ ਬੂਟੀਆਂ ਦੇ ਜ਼ਰੀਏ ਤੁਸੀਂ ਕਿਹੜੀਆਂ ਕਿਹੜੀਆਂ, ਕਿਉਂਕਿ ਪੰਜਾਬ ਦੇ ਵਿੱਚ ਇਸ ਵੇਲੇ ਸ਼ੂਗਰ ਵੀ ਹੈ, ਲੀਵਰ ਦੀ ਬੜੀ ਸਮੱਸਿਆ ਹੈ, ਕਮਜ਼ੋਰੀ ਦੀ ਬੜੀ ਦਿੱਕਤ ਹੈਗੀ ਹੈ, ਪੇਟ ਨਾਲ ਸੰਬੰਧਿਤ ਰੋਗਾਂ ਦੀ ਬੜੀ ਲੋਕ ਸਮੱਸਿਆ ਤੋਂ ਪੀੜਤ ਨੇ, ਤੇ ਪੇਟ ਵਾਸਤੇ ਇਹਦੇ ਤੋਂ ਕਿਹੜੀ ਜ਼ਬਰਦਸਤ ਤੁਹਾਨੂੰ ਤੁਸੀਂ ਮੰਨਦੇ ਸਭ ਤੋਂ ਵਧੀਆ ਚੀਜ਼ ਹੈ ਜਿਹਦਾ ਪੇਟ ਖਾਲੀ ਨਹੀਂ ਹੁੰਦਾ, ਹਰ ਵੇਲੇ ਭਰਿਆ ਭਰਿਆ ਰਹਿੰਦਾ, ਕਿਹੜੀ ਚੀਜ਼ ਹੈ? ਕਿ ਤੁਸੀਂ ਮੈਨੂੰ ਇੱਕ ਆਈਟਮ ਪਿਲਾਈ ਸੀ, ਤੁਸੀਂ ਕਹਿੰਦੇ, ਮੈਂ ਤੁਹਾਨੂੰ ਪੁੱਛਿਆ ਸੀ ਵੀ ਇਹ ਕੀ ਚੀਜ਼ ਹੈ, ਤੁਸੀਂ ਕਹਿੰਦੇ ਇਹ ਹਾਜ਼ਮਾ ਪਲੱਸ ਬਣਾਇਆ ਹੋਇਆ, ਉਹ ਇਹ ਇਸ ਤਰ੍ਹਾਂ ਦੀ ਜੜੀ ਬੂਟੀ ਹੁੰਦੀ ਹੈ?
ਹੂੰ ਬਿਲਕੁਲ। ਹਾਂ, ਉਹਦੇ 'ਚ ਹਿੰਗ ਵਗੈਰਾ ਲਾ ਲਓ, ਪਿਪਰਮਿੰਟ ਲਾ ਲਓ, ਸੁੰਢ ਲਾ ਲਓ, ਇੱਦਾਂ ਦੀਆਂ ਚੀਜ਼ਾਂ, ਇਲਾਇਚੀ ਲਾ ਲਓ ਮੋਟੀ, ਹੈ ਨਾ, ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਮਿਲਾ ਕੇ ਅਸੀਂ ਉਹ ਇੱਕ ਸੀਰਪ ਬਣਾਇਆ, ਉਹ ਬਹੁਤ ਜ਼ਬਰਦਸਤ ਕੰਮ ਕਰਦਾ।
ਹੂੰ ਹੂੰ
ਉਹ ਬੰਦਾ ਇੱਕ ਵਾਰੀ ਪੀ ਲੈਂਦਾ ਨਾ ਤਾਂ ਉਹ ਐਂ ਉਹਦਾ ਜੀਅ ਕਰਦਾ ਕਿ ਮੈਂ ਪੂਰੀ ਦੀ ਪੂਰੀ ਜਿਹੜੀ ਹੈ ਬੋਟਲ ਹੀ ਖਾਲੀ ਕਰ ਦਿਆਂ।
ਅੱਛਾ, ਇਹ ਕੰਮ ਕਿਵੇਂ ਕਰਦੀ ਜੀ?
ਹਾਂ
ਇਹੀ ਹੈ ਜੀ ਇਹ?
ਹਾਂ, ਹਾਜ਼ਮਾ ਪਲੱਸ ਹੈ,
ਅੱਛਾ, ਜਿਹੜੇ ਤੁਸੀਂ ਮੈਨੂੰ ਮਤਲਬ ਉਸ ਵੇਲੇ ਤਾਂ ਰੈਪਰ ਲੱਗਿਆ ਨਹੀਂ ਹੋਇਆ ਸੀ ਨਾ।
ਬਹੁਤ ਜ਼ਿਆਦਾ। ਹਾਂ ਹਾਂਜੀ ਹਾਂਜੀ, ਉਹ ਤਾਂ ਹਾਲੇ ਤਿਆਰੀ ਚੱਲ ਰਹੀ ਸੀਗੀ।
ਜੀ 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 ਜੀ।
ਇਹਨੂੰ ਪੀ ਲਓ ਤੁਸੀਂ, ਇਹ ਆਯੁਰਵੈਦਿਕ ਡਰਿੰਕ ਕਹਿ ਸਕਦਾ ਮੈਂ ਇਹਨੂੰ।
ਹੂੰ ਅੱਛਾ।
ਇਹ ਜਿਹੜੇ ਲੋਕ ਉਹਦੇ ਸ਼ੌਕੀਨ ਨੇ ਨਾ,
ਨਹੀਂ, ਅਸੀਂ ਤਾਂ ਅਸੀਂ ਤਾਂ ਜੀ ਇਹ ਹੁੰਦਾ ਵੀ ਜਦੋਂ ਕੁਛ ਜ਼ਿਆਦਾ ਖਾਧਾ ਗਿਆ ਤਾਂ ਅਸੀਂ ਕਹਿੰਦੇ ਵੀ ਲਿਆਓ ਜੀ ਸੌਫਟ ਡਰਿੰਕ ਲਿਆਓ ਕਾਲੇ ਕਾਲੇ, ਚਲੋ ਮੈਂ ਨਾਮ ਤਾਂ ਨਹੀਂ ਲਊਂਗਾ ਉਹਦਾ, ਅਸੀਂ ਤਾਂ ਉਹ ਪੀ ਕੇ ਕੰਮ ਚਲਾ ਲੈਂਦੇ ਹਾਂ।
ਨਹੀਂ ਨਹੀਂ, ਇਹ ਉਹਨਾਂ ਦਾ ਪਿਓ ਆ। ਤੁਸੀਂ ਇਹਨੂੰ ਯੂਜ਼ ਕਰੋ, ਉਹਨੂੰ ਭੁੱਲ ਜਾਓਗੇ ਤੁਸੀਂ, ਉਹ ਬੋਤਲ ਚਲਾ ਕੇ ਮਾਰੋਗੇ ਜਦੋਂ ਤੁਹਾਨੂੰ ਇਹਦਾ ਟੇਸਟ ਕਰਾ ਦਿੱਤਾ ਗਿਆ।
ਹੂੰ ਹੂੰ ਅੱਛਾ, ਨਹੀਂ ਮੈਂ ਤਾਂ ਟੇਸਟ ਦੇਖਿਆ ਜਿਹਦਾ।
ਇੰਨੀ ਜ਼ਿਆਦਾ ਟੇਸਟੀ ਬਣਾਈ ਵੀ ਹੈ। ਬ ਅਸੀਂ ਆਮ ਤੌਰ 'ਤੇ ਇਹਨੂੰ ਕਹਿੰਦੇ, ਇਹਨੂੰ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖੋ।
ਕਿਉਂ ਜੀ?
ਜੇ ਬੱਚਿਆਂ ਦੇ ਹੱਥ ਲੱਗ ਗਈ ਤਾਂ ਤੁਹਾਡੇ ਹੱਥ ਨਹੀਂ ਲੱਗਣੀ ਮੁੜ ਕੇ।
ਪਰ ਮੈਂ ਤਾਂ ਦੇਖਿਆ ਵੀ ਮੈਨੂੰ ਬਚਪਨ ਹੀ ਯਾਦ ਆ ਗਿਆ ਜਦੋਂ ਤੁਸੀਂ ਟੇਸਟ ਕਰਾਈ।
ਹਾਂ ਹਾਂ, ਇੰਨੀ ਜ਼ਿਆਦਾ ਟੇਸਟੀ ਹੈ ਇਹ।
ਹੂੰ ਹੂੰ
ਜਲ ਜੀਰਾ, ਜਿਹੜੀਆਂ ਲੈਮਨ ਜੀਰਾ ਪੀਂਦੇ ਹੋ ਨਾ ਤੁਸੀਂ, ਉਹ ਵੀ ਭੁੱਲ ਜਾਓਗੇ ਇਹਦੇ ਹੁੰਦਿਆਂ।
ਹੂੰ ਕਿਆ ਬਾਤ ਹੈ।
ਹਾਂਜੀ, ਇਹ ਇੰਨੀ ਜ਼ਬਰਦਸਤ ਹੋਵੇ।
ਮਤਲਬ ਪੇਟ ਨਾਲ ਸੰਬੰਧਿਤ ਸਾਰੇ ਮਸਲਿਆਂ ਦਾ ਹੱਲ ਤੁਸੀਂ ਇਹਦੇ 'ਚ ਰੱਖਿਆ ਹੋਇਆ।
ਮੈਂ ਕਹਿੰਦਾ ਹਾਂ, ਉਹ ਤਾਂ ਇੱਕ ਟੈਂਪਰੇਰੀ ਤਿਆਰ ਕੀਤੀਆਂ ਹੋਈਆਂ ਚੀਜ਼ਾਂ ਨੇ ਨਾ।
ਹੂੰ ਹੂੰ ਹੂੰ
ਇਹ ਪਿਓਰਲੀ ਆਯੁਰਵੈਦਿਕ ਤਰੀਕੇ ਦੇ ਨਾਲ ਭਰੇ ਹੋਏ ਪੇਟ ਨੂੰ ਅੱਧੇ ਘੰਟੇ ਦੇ ਅੰਦਰ ਅੰਦਰ ਖਾਲੀ ਕਰਕੇ ਪਰੇ ਸੁੱਟਣ ਵਾਲੀ ਚੀਜ਼ ਹੈ ਇਹ।
ਕਿਆ ਬਾਤ ਹੈ। ਅੱਛਾ ਵੈਸੇ ਫਿਰ ਇਹ ਦੱਸੋ ਵੀ ਜਿਹੜੇ ਲੋਕ ਇਸ ਵੇਲੇ ਤੁਸੀਂ ਤਾਂ ਫਾਰਮੂਲੇ ਬੜੇ ਲਈ ਬੈਠੇ ਹੋ ਵੀ ਤੁਸੀਂ ਹਰ ਇੱਕ ਤਰ੍ਹਾਂ ਤਰ੍ਹਾਂ ਦੀ ਇਕੱਲੀ ਇਕੱਲੀ ਚੀਜ਼ ਨੂੰ ਡਿਫਾਈਨ ਕਰਨਾ ਤਾਂ ਇੱਕ ਵੀਡੀਓ ਦੇ ਵਿੱਚ ਬੜਾ ਮੁਸ਼ਕਿਲ ਹੈ। ਸਾਨੂੰ ਇਹ ਦੱਸੋ ਵੀ ਜਿਹੜੇ ਲੋਕ ਚਾਹੁੰਦੇ ਨੇ ਵੀ ਉਹਨਾਂ ਕੁਦਰਤੀ ਢੰਗ ਨਾਲ ਉਹਨਾਂ ਦਾ ਲੀਵਰ ਠੀਕ ਹੋ ਜਾਵੇ, ਉਹਨਾਂ ਦੀ ਕਮਜ਼ੋਰੀ ਠੀਕ ਹੋ ਜਾਵੇ, ਉਹ ਉਹਨਾਂ ਨੂੰ ਸ਼ੂਗਰ ਜਿਹੜੀ ਹੈ ਉਹ ਸਹੀ ਸੈੱਟ ਬੈਠ ਜੇ, ਉਹਨਾਂ ਦੇ ਸ਼ੂਗਰ ਤੋਂ ਪੀੜਤ ਨੇ ਜਿਹੜੇ ਲੋਕ, ਫਿਰ ਇਹ ਇਸ ਤਰ੍ਹਾਂ ਇਹੀ ਫਾਰਮ 'ਚ ਭੇਜ ਦਿੰਦੇ ਹੋ ਜੀ?
ਅੱਛਾ, ਹੂੰ ਹੂੰ ਨਹੀਂ, ਆਹ ਤਾਂ ਦੇਖੋ ਸਾਡੇ ਜਿਵੇਂ ਰੈਡੀ ਪਏ ਹੈ। ਇਹ ਅਸੀਂ ਬੇਸ ਤਾਂ ਜਿਹੜਾ ਪਹਿਲਾਂ ਸ਼ੂਗਰ ਦਾ ਬੇਸ ਸੀਗਾ, ਉਹੀ ਤਿਆਰ ਕਰ ਰਹੇ ਸੀਗੇ, ਅੱਧਾ ਕੁ ਤਾਂ ਹੋ ਗਿਆ। ਉਸ ਇਹ ਜਿਹੜੀ ਚੀਜ਼ ਹੈ ਨਾ, ਐਵੇਂ ਨਹੀਂ ਭੇਜਦੇ ਅਸੀਂ। ਇਹ ਜਿਸ ਤਰ੍ਹਾਂ ਅਸੀਂ ਇਕੱਠੀਆਂ ਕਰ ਲੈਂਦੇ ਹਾਂ ਜੜੀ ਬੂਟੀਆਂ ਸਾਰੀਆਂ, ਤੇ ਉਹ ਉਹਦੇ ਵਿੱਚ ਪੂਰੀ ਪ੍ਰੋਸੈਸਿੰਗ ਕਰਕੇ ਕਈ ਜੀਆਂ ਚੀਜ਼ਾਂ ਦੀਆਂ ਇਹਨਾਂ ਨੂੰ ਭਾਵਨਾਵਾਂ, ਪਾਣੀ ਪਾਇਆ ਕਿਸੇ ਜੜੀ ਬੂਟੀ ਦਾ, ਜਿਵੇਂ ਅਸ਼ਵਗੰਧਾ ਦਾ ਪਾਇਆ, ਬਹੁਤ ਸਾਰੀਆਂ ਜੜੀ ਬੂਟੀਆਂ ਨੇ, ਇਹਨੂੰ ਗਿੱਲਾ ਹੋ ਜਾਂਦਾ, ਇਹਨੂੰ ਫਿਰ ਰਗੜਾਈ ਚੱਲਦੀ ਬਹੁਤ ਲੰਬੇ ਟਾਈਮ, ਇਹ ਫਿਰ ਜਾ ਕੇ ਸੁੱਕ ਕੇ ਇਦਾਂ ਦਾ ਪਾਊਡਰ ਬਣਦਾ।
ਅੱਛਾ।
ਆਹ ਸ਼ੂਗਰ ਵਾਸਤੇ ਹੈ ਜੀ। ਇਹਦੇ ਵਿੱਚ ਤਮਾਮ ਜਿਹੜਾ ਜੜੀਆਂ ਬੂਟੀਆਂ ਜਿਹੜੀਆਂ ਹੈਗੀਆਂ।
ਅੱਛਾ, ਮਤਲਬ ਇਦਾਂ ਦੀ ਪੈਕਿੰਗ?
ਬਾਰਾਂ, ਹਾਂਜੀ, ਬਾਰਾਂ ਤੇਰਾਂ ਤਰ੍ਹਾਂ ਦੀਆਂ ਤਾਂ ਹੋ ਗਈਆਂ ਇਹਦੇ 'ਚ ਭਸਮਾਂ, ਤੇ ਕਰੀਬ ਸੋਲਾਂ ਸਤਾਰਾਂ ਤਰ੍ਹਾਂ ਦੀਆਂ, ਸੌਰੀ, ਜੜੀ ਬੂਟੀਆਂ।
ਹੂੰ ਹੂੰ
ਇੰਨਾ ਜ਼ਬਰਦਸਤ ਹੈਗਾ ਇਹ। ਕੰਗੀ ਬੂਟੀ ਦਾ ਸੰਯੋਗ ਦੇ ਨਾਲ ਇਹਨੂੰ ਤਿੱਗਣੀ ਪਾਵਰ ਕਰ ਦਿੱਤੀ ਗਈ ਹੈ। ਗੋਲੀਆਂ ਗਾਲੀਆਂ ਅੰਗਰੇਜ਼ੀ ਸਭ ਬੰਦ ਹੋ ਜਾਂਦੀ ਹੈ ਜੀ ਇਹਦੇ ਚੱਲਦੇ ਆ।
ਅੱਛਾ।
ਇਹ ਇੰਨੀ ਜ਼ਬਰਦਸਤ ਚੀਜ਼ ਹੈ।
ਤੇ ਫਿਰ ਕਮਜ਼ੋਰੀ ਵਾਲਾ ਕਿਹੜਾ?
ਜਿਹੜਾ ਬੰਦਾ ਇਹਨੂੰ ਲੈ ਲੈਂਦਾ ਨਾ, ਮਤਲਬ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਉਹ ਸਰੀਰ ਪੱਖੋਂ ਕਹਿਣ ਲੱਗ ਜਾਂਦਾ ਹੈ, ਸ਼ੂਗਰ ਹੌਲੀ ਹੌਲੀ ਘਟਦੀ ਹੈ, ਪਰ ਸਰੀਰ ਪੱਖੋਂ ਕਹਿਣ ਲੱਗ ਜਾਂਦਾ ਕਿ ਮੈਂ ਵਾਕਈ ਖੜਾ ਹੋ ਗਿਆ ਹੁਣ।
ਹੂੰ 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 ਇਹ ਤਾਂ ਇਹ ਤਾਂ ਰਹੀ ਸ਼ੂਗਰ ਵਾਲੀ ਗੱਲ ਜੀ, ਤੇ ਫਿਰ ਜਿਹਨਾਂ ਨੂੰ ਸਰੀਰਕ ਤੌਰ ਤੇ ਕਮਜ਼ੋਰੀ ਹੈ, ਕੋਈ ਕੰਮ ਕਰਨ ਨੂੰ ਦਿਲ ਹੀ ਨਹੀਂ ਕਰਦਾ ਜੀ, ਨਾ ਦਿਨ ਨੂੰ ਨਾ ਰਾਤ ਨੂੰ, ਮਤਲਬ ਇਹ ਹੈ ਕਿ ਕੰਮ ਤੇ ਬੈਠੇ ਨੇ ਉੱਥੇ ਸੌ ਜਾਂਦੇ ਨੇ, ਡਰਾਈਵਿੰਗ ਕਰਦੇ ਹੋਏ ਨੀਂਦ ਆ ਜਾਂਦੀ ਹੈ ਬਹੁਤਿਆਂ ਨੂੰ, ਕੰਮ ਤੇ ਜਾਣ ਨੂੰ ਦਿਲ ਨਹੀਂ ਕਰਦਾ, ਨਾ ਪੜ੍ਹਨ ਨੂੰ ਦਿਲ ਕਰਦਾ, ਨਾ ਪੜ੍ਹਾਉਣ ਨੂੰ ਦਿਲ ਕਰਦਾ, ਫਿਰ ਉਹ ਕੀ ਕਰਨਗੇ?
ਠੀਕ ਹੈ, ਇਹ ਇੰਨੀ ਵਧੀਆ ਚੀਜ਼ ਹੈ। ਫਰੂਖੀ ਸਾਹਿਬ, ਤੁਸੀਂ ਸਮਝਦੇ ਹੋ, ਇੰਨੀ ਜੜੀਆਂ ਬੂਟੀਆਂ ਦੇ ਹੁੰਦਿਆਂ ਵੀ ਉਹ ਬੰਦਾ ਸੌਂ ਗਿਆ, ਫਿਰ ਫਾਇਦਾ ਕੀ ਹੋਇਆ ਇੰਨਾ ਕੁਝ ਇਕੱਠੇ ਕਰਨ ਦਾ, ਇਹ ਦੱਸੋ।
ਅਰੇ ਸੌ ਨਹੀਂ ਦੇਵੋਗੇ?
ਇਹ ਹਰ ਚੀਜ਼ ਦਾ ਤਾਂ ਇਲਾਜ ਆ ਗਿਆ ਇਹਦੇ 'ਚ।
ਹੂੰ
ਇੰਨੀਆਂ ਚੀਜ਼ਾਂ ਤਾਂ ਜ਼ਿੰਦਗੀ 'ਚ ਬੰਦੇ ਨੇ ਉਹੀ ਨਹੀਂ ਕਦੇ ਵੇਖੀਆਂ ਹੁੰਦੀਆਂ, ਜਿੰਨੀਆਂ ਅਸੀਂ ਉਹਨਾਂ ਨੂੰ ਇਹਨਾਂ ਦਵਾਈਆਂ 'ਚ ਪਾ ਪਾ ਕੇ ਤੇ ਯੂਜ਼ ਕਰਵਾ ਦਿੰਦੇ ਹਾਂ, ਖਵਾ ਦਿੰਦੇ ਹਾਂ।
ਕੀ ਚੀਜ਼ ਬਣਾਈ ਹੋਈ ਹੈ ਜੀ?
ਇਹ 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 ਬਿਲਕੁਲ ਜਿਹੜਾ ਇਹ ਫਾਰਮੂਲੇ ਦਾ ਅਸਲੀ ਰੂਪ ਹੈ, ਉਹ ਇਹ ਹੈ।
ਹੂੰ
ਟਾਈਮ ਐਕਸ ਦਾ ਨਾਂ ਰੱਖਿਆ ਸੀ। ਇਹ ਹੈਗਾ ਜਿਸ ਤਰ੍ਹਾਂ ਨੌਜਵਾਨਾਂ ਦਾ ਮੈਰਿਜ ਤੋਂ ਬਾਅਦ ਲਾ ਲਓ, ਟਾਈਮ ਹੀ ਨਹੀਂ ਲੱਗਦਾ, ਸਮਾਂ ਹੀ ਨਹੀਂ ਲੱਗਦਾ, ਖਰਾਬ ਹੋ ਜਾਂਦਾ ਜਮਾਂ ਹੀ, ਉਹ ਗੇੜਾ ਜਿਹਾ ਲਾ ਕੇ ਬਸ ਥੱਲੇ।
ਹੂੰ
ਇਹ ਉਹਨਾਂ ਦੇ ਕੰਮ ਕਰਦਾ ਬਹੁਤ ਜ਼ਬਰਦਸਤ।
ਮਤਲਬ ਇਹ ਸਾਰਾ ਤੁਸੀਂ ਕੰਬੀਨੇਸ਼ਨ ਇਹੀ ਜੜੀ ਬੂਟੀਆਂ ਦਾ ਬਣਾਉਣੇ ਹੋ?
ਬਿਲਕੁਲ, ਇਹ ਸਾਰੀਆਂ ਜੜੀ ਬੂਟੀਆਂ, ਤੁਹਾਨੂੰ ਦੱਸਿਆ, ਇਹਨੂੰ ਤਿੰਨ ਹਿੱਸਿਆਂ 'ਚ ਡਿਵਾਈਡ ਹੋ ਜਾਣਾ।
ਹੂੰ
ਕਿਹੜੀ ਚੀਜ਼ ਤੇ ਕਿਹੜਾ ਕੰਮ ਕਰਾਉਣਾ, ਕਿਹੜੀ ਚੀਜ਼ ਤੇ ਕਿਹੜਾ ਕੰਮ ਕਰਾਉਣਾ, ਉਹਦੇ ਹਿਸਾਬ ਨਾਲ ਇਹ ਡਿਵਾਈਡ ਹੁੰਦੇ ਜਾਣਾ।